ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿਖੇ ਅੱਜ ਸਰਕਾਰੀ ਐਮ ਆਰ ਕਾਲਜ ਵੱਲੋਂ ਛਿਹੱਤਰਵਾਂ ਖੇਡ ਮੇਲਾ ਕਰਾਇਆ ਗਿਆ, ਜੋ ਕਿ ਲਗਾਤਾਰ ਪਿਛਲੇ ਛਿਹੱਤਰ ਸਾਲਾਂ ਤੋਂ ਹੋ ਰਿਹਾ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਰਜੇਸ਼ ਕੁਮਾਰ ਖਨਗਵਾਲ ਅਤੇ ਸਕੂਲ ਡੀਪੀ ਰਾਮ ਸਿੰਘ ਅਤੇ ਸਕੂਲ ਦੇ ਵੱਖ-ਵੱਖ ਅਧਿਆਪਕਾਂ ਵੱਲੋਂ ਦੱਸਿਆ ਗਿਆ ਕਿ ਖੇਡਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ ਅਤੇ ਖੇਡਾਂ ਹੀ ਇੱਕ ਅਜਿਹਾ ਜ਼ਰੀਆ ਹੈ ਜਿਸ ਨਾਲ ਨਸ਼ੇ ਦੀ ਬਿਮਾਰੀ ਨੂੰ ਠੱਲ੍ਹ ਪਾਈ ਜਾ ਸਕਦੀ ਹੈ ਅਤੇ ਗਰਾਊਂਡਾਂ ਵਿੱਚ ਆ ਕੇ ਵਿਦਿਆਰਥੀ ਚੰਗੀ ਸਿਹਤ ਰੱਖ ਸਕਦੇ ਹਨ ਅਤੇ ਉਹਨਾਂ ਦਾ ਮਨ ਚੰਗਾ ਹੋਊਗਾ ਅਤੇ ਖਾਣਾ ਪੀਣਾ ਵੀ ਵਧੀਆ ਹੋਊਗਾ। ਇਸ ਨਾਲ ਬਿਮਾਰੀਆਂ 'ਤੇ ਵੀ ਕਾਬੂ ਪਾਇਆ ਜਾ ਸਕਦਾ ਹੈ ਅਤੇ ਚੰਗੀ ਸਿਹਤ ਵੱਲ ਵੀ ਰੱਖਿਆ ਧਿਆਨ ਦਿੱਤਾ ਜਾ ਸਕਦਾ। ਉਹਨਾਂ ਕਿਹਾ ਕਿ ਸਰਕਾਰੀ ਐਮ ਆਰ ਕਾਲਜ ਜ਼ਿਲ੍ਹੇ ਦਾ ਇੱਕ ਅਜਿਹਾ ਕਾਲਜ ਹੈ ਜਿੱਥੋਂ ਨਿਕਲ ਕੇ ਵਿਦਿਆਰਥੀ ਖੇਡ ਕੇ ਨੈਸ਼ਨਲ ਲੈਵਲ ਅਤੇ ਇੰਟਰਨੈਸ਼ਨਲ ਲੈਵਲ ਤੱਕ ਮੱਲਾਂ ਮਾਰ ਚੁੱਕੇ ਹਨ ਅਤੇ ਅੱਜ ਦੇ ਜੋ ਮੁੱਖ ਮਹਿਮਾਨ ਹਨ, ਉਹ ਵੀ ਸਰਕਾਰੀ ਐਮ ਆਰ ਕਾਲਜ ਵਿੱਚੋਂ ਖੇਡ ਕੇ ਗਏ ਹਨ ਅਤੇ ਨੈਸ਼ਨਲ ਲੈਵਲ ਤੱਕ ਮੱਲਾਂ ਮਾਰ ਕੇ ਆਏ ਹਨ। ਇਸ ਬਾਰੇ ਜਾਣਕਾਰੀ ਫਿਜ਼ੀਕਲ ਅਧਿਆਪਕ ਡਾਕਟਰ ਰਾਮ ਸਿੰਘ ਨੇ ਕਿਹਾ ਕਿ ਖੇਡਾਂ ਦੇ ਨਾਲ ਹੀ ਸਮਾਜ ਨੂੰ ਨਰੋਇਆ ਅਤੇ ਚੰਗਾ ਸਮਾਜ ਸਿਰਜਿਆ ਜਾ ਸਕਦਾ ਹੈ। ਇਸ ਲਈ ਉਹ ਸਮੂਹ ਇਲਾਕਾ ਵਾਸੀਆਂ ਅਤੇ ਮਾਪਿਆਂ ਨੂੰ ਅਪੀਲ ਕਰਦੇ ਹਨ ਕਿ ਆਪਦੇ ਆਪਦੇ ਬੱਚਿਆਂ ਨੂੰ ਗਰਾਊਂਡਾਂ ਵਿੱਚ ਲੈ ਕੇ ਆਉਣ ਅਤੇ ਗਰਾਊਂਡਾਂ ਦੇ ਵਿੱਚ ਆਉਣ ਨਾਲ ਮੋਬਾਈਲ ਦੀ ਜੋ ਲਤ ਬੱਚਿਆਂ ਨੂੰ ਘਰਾਂ ਵਿੱਚ ਲੱਗ ਗਈ ਹੈ, ਉਹ ਮੋਬਾਈਲ ਦੀ ਲਤ ਤੋਂ ਛੁਟਕਾਰਾ ਛੁਟਕਾਰਾ ਹੋਵੇਗਾ ਅਤੇ ਚੰਗਾ ਸਮਾਜ ਵੱਲ ਸਿਰਜਿਆ ਜਾਊਗਾ ਅਤੇ ਇੱਥੇ ਨਾਲ ਹੀ ਚੰਗਾ ਖਾਣ ਪੀਣ ਵੀ ਹੋਏਗਾ ਅਤੇ ਨਸ਼ਿਆਂ ਦਾ ਜੋ ਦੈਂਤ ਪੰਜਾਬ ਨੂੰ ਹੌਲੀ ਹੌਲੀ ਖਾ ਰਿਹਾ ਹੈ, ਉਸ 'ਤੇ ਕਾਬੂ ਪਾਇਆ ਜਾ ਸਕਦਾ ਹੈ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ
ਤਰ੍ਹਾਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ?
ਇਹ ਜੀ ਸਾਲਾਨਾ ਐਥਲੈਟਿਕ ਮੀਟ ਜਿਹੜੀ ਹੁੰਦੀ ਹੈ, ਹਰ ਸਾਲ ਹੀ ਹੁੰਦੀ ਹੈ। ਇਸ ਵਾਰ ਅਸੀਂ ਛਿਹੱਤਰਵੀਂ ਸਾਲਾਨਾ ਖੇਡ ਸਮਾਰੋਹ ਕਰਵਾ ਰਹੇ ਹਾਂ, ਜਿਸ ਦੇ ਵਿੱਚ ਵਿਦਿਆਰਥੀਆਂ ਦੀ ਸਰੀਰਕ ਤੇ ਮਾਨਸਿਕ ਹੈਲਥ ਨੂੰ ਕਾਇਮ ਰੱਖਿਆ ਜਾ ਸਕਦਾ।
ਕੀ ਲੱਗਦਾ ਵੀ ਇਸ ਖੇਡਾਂ ਨਾਲ ਕਿਸ ਤਰ੍ਹਾਂ ਦਾ ਅਸਰ ਪਵੇਗਾ ਵਿਦਿਆਰਥੀਆਂ ਤੇ ਸਮਾਜ ਤੇ ਜੀ?
ਵਿਦਿਆਰਥੀ ਇਕੱਠੇ ਹੋਣਗੇ ਜੀ, ਅਨੁਸ਼ਾਸਨ ਆਏਗਾ ਵਿਦਿਆਰਥੀਆਂ 'ਚ ਤੇ ਵਿਦਿਆਰਥੀ ਆ ਮਤਲਬ ਆਪ ਤਾਂ ਨਸ਼ੇ ਤੋਂ ਦੂਰ ਰਹਿਣਗੇ ਹੀ ਤੇ ਨਸ਼ੇ ਤੋਂ ਦੂਰ ਰਹਿਣ ਦਾ ਸੰਦੇਸ਼ ਪਹੁੰਚਾਉਣਗੇ ਲੋਕਾਂ ਤੱਕ।
ਐਮ ਆਰ ਕਾਲਜ ਦੇ ਗਰਾਊਂਡ 'ਚ ਖੇਡ ਕੇ ਬੱਚੇ ਕਿੱਥੋਂ ਤੱਕ ਅੱਗੇ ਜਾ ਸਕਦੇ ਨੇ ਜੀ?
ਵਿਦਿਆਰਥੀ ਵੈਸੇ ਮੇਰੇ ਚਾਰ ਸਾਲ ਹੋ ਗਏ, ਮੈਨੂੰ ਪਤਾ ਨਹੀਂ ਹੈ ਵੀ ਪਿੱਛੇ ਬੱਚੇ ਕਿੱਥੇ ਕਿੱਥੇ ਨਿਕਲੇ ਹੈ। ਦੋ ਹਜ਼ਾਰ ਇੱਕੀ ਤੋਂ ਪਹਿਲਾਂ ਸਾਡੇ ਬੱਚੇ ਬੜੇ ਮੱਲਾਂ ਮਾਰੀਆਂ ਹੈ। ਬੱਚੇ ਸਾਡੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਖਿਡਾਰੀ ਵੀ ਬਣੇ।
ਤੁਸੀਂ ਵੀ ਇਸ ਕਾਲਜ 'ਚ ਖੇਡੇ ਹੋ, ਇਸ ਗਰਾਊਂਡ 'ਚ ਖੇਡੇ ਹੋ, ਅੱਜ ਇਸ ਮੁਕਾਮ ਤੇ ਬੈਠੇ ਹੋ, ਦਾ ਸ਼੍ਰੇਅ ਕਿਹਨੂੰ ਦੇਣਾ ਚਾਹੁੰਦੇ ਹੋ ਜੀ?
ਘਰਦਿਆਂ ਨੂੰ, ਜਿਨ੍ਹਾਂ ਨੇ ਕਾਬਿਲ ਸਮਝਿਆ ਤੇ ਉਹਨਾਂ ਨੇ ਮੈਨੂੰ ਮੇਰੇ ਤੇ ਵਰਕ ਕਰਿਆ ਤੇ ਮੈਂ ਅੱਜ ਇੱਥੇ ਬੈਠਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਾਲਜ ਦਾ ਪ੍ਰਿੰਸੀਪਲ ਸਾਹਿਬ ਦਾ, ਆਪਣੇ ਪ੍ਰੋਫੈਸਰ ਸਾਹਿਬ ਦਾ, ਜਿਨ੍ਹਾਂ ਨੇ ਕਾਬਿਲ ਸਮਝਿਆ, ਇੱਥੇ ਐਜ਼ ਏ ਗੈਸਟ ਬੁਲਾਇਆ।
ਵਿਦਿਆਰਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮਿਹਨਤ ਕਰਦੇ ਰਹੋ, ਮਿਹਨਤ ਦਾ ਮੁੱਲ ਇੱਕ ਨਾ ਇੱਕ ਦਿਨ ਪੈਂਦਾ ਹੀ ਪੈਂਦਾ ਜੀ। ਅੱਜ ਨਹੀਂ ਤੇ ਕੱਲ੍ਹ, ਰੱਬ ਸਭ ਦੇਖਦਾ, ਇੱਕ ਨਾ ਇੱਕ ਦਿਨ ਮਿਹਨਤ ਦਾ ਮੁੱਲ ਮਿਲਦਾ ਹੀ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਕਾਲਜ?
ਸਰ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਤੁਹਾਡੇ ਵੱਲੋਂ?
ਦੇਖੋ ਜੀ, ਐਮਆਰ ਸਰਕਾਰੀ ਫਾਜ਼ਿਲਕਾ ਕਾਲਜ ਵਿੱਚ ਸ਼ੁਰੂ ਤੋਂ ਹੀ, ਜਦੋਂ ਦੀ ਮਤਲਬ ਸ਼ੁਰੂਆਤ ਹੋਈ ਹੈ, ਉਦੋਂ ਤੋਂ ਹੀ ਇੱਥੇ ਸਪੋਰਟਸ ਮੀਟ ਹੋ ਰਹੀ, ਜਿਹਨੂੰ ਐਥਲੈਟਿਕ ਮੀਟ ਕਹਿੰਦੇ ਆ। ਤਾਂ ਇਹ ਛਿਹੱਤਰਵੀਂ ਜਿਹੜੀ ਸਾਲਾਨਾ ਖੇਡ ਮੇਲਾ ਕਰਾਇਆ ਜਾ ਰਿਹਾ ਜੀ, ਤਾਂ ਜੋ ਐਥਲੈਟਿਕਸ ਨਾਲ ਜੁੜੀਆਂ ਜੇ ਸਾਰੀਆਂ ਖੇਡਾਂ ਇੱਥੇ ਕਰਵਾਈਆਂ ਜਾ ਰਹੀਆਂ।
ਇਸ ਖੇਡਾਂ ਦਾ ਕਿਸ ਤਰ੍ਹਾਂ ਦਾ ਅਸਰ ਬੱਚਿਆਂ ਤੇ ਵੇਖਣ ਨੂੰ ਮਿਲਦਾ ਜੀ?
ਦੇਖੋ ਜੀ, ਬੱਚਿਆਂ ਖੇਡਾਂ ਹੀ ਅਹ, ਮਨੁੱਖ ਦਾ ਸਭ ਤੋਂ ਪਹਿਲਾ ਅੰਗ ਨੇ। ਬੱਚੇ ਨੂੰ ਅੱਗੇ ਗਰੋਥ ਕਰਨ ਵਾਸਤੇ, ਅੱਗੇ ਵਧਣ ਵਾਸਤੇ ਸਭ ਤੋਂ ਵੱਧ ਜੇ ਲੋੜ ਹੈ ਤਾਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੀ। ਜੇਕਰ ਮਾਨਸਿਕ ਤੌਰ ਤੇ ਬੱਚਾ ਤਾਂ ਹੀ ਤੰਦਰੁਸਤ ਹੋਏਗਾ ਜੇਕਰ ਉਹ ਸਰੀਰਕ ਤੌਰ ਤੇ ਤੰਦਰੁਸਤ ਹੈ। ਤਾਂ ਖੇਡਾਂ ਬੱਚੇ ਨੂੰ ਨਸ਼ਿਆਂ ਤੋਂ ਦੂਰ ਰੱਖਣਗੀਆਂ ਔਰ ਉਹਨਾਂ ਨੂੰ ਅੱਗੇ ਜਾਣ ਵਾਸਤੇ ਬਹੁਤ ਸਹੀ ਹੋਣਗੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸ਼ੇਖ ਡਾਕਟਰ ਸ਼ੇਖ ਸਿੰਘ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਕਰਾਇਆ ਜਾ ਰਿਹਾ ਜੀ?
ਸਰ, ਅਸੀਂ ਐਮਆਰ ਗਵਰਨਮੈਂਟ ਕਾਲਜ ਦੀ ਛਿਹੱਤਰਵੀਂ ਐਥਲੈਟਿਕਸ ਮੀਟ ਕਰਵਾ ਰਹੇ ਹਾਂ, ਜਿਹਦੇ ਚ ਵੱਖ-ਵੱਖ ਇਵੈਂਟਾਂ ਤੇ ਬੱਚਿਆਂ ਨੇ ਪਾਰਟਿਸਪੇਟ ਕਰਨਾ। ਸੌ, ਦੋ ਸੌ, ਚਾਰ ਸੌ, ਅੱਠ ਸੌ, ਪੰਦਰਾਂ ਸੌ ਥਰੋ ਦੇ ਵਿੱਚ ਸ਼ਾਟ ਪੁੱਟ ਹੈ, ਡਿਸਕਸ ਥਰੋ, ਜੈਵਲਿਨ ਥਰੋ ਆ, ਲੌਂਗ ਜੰਪ ਚ ਲੌਂਗ ਜੰਪ, ਹਾਈ ਜੰਪ, ਇਹਨਾਂ ਸਾਰੇ ਬੱਚਿਆਂ ਨੇ ਪਾਰਟਿਸਪੇਟ ਕਰਨਗੇ।
ਇਹ ਖੇਡਾਂ ਦਾ ਮੰਤਵ ਕੀ ਰਹਿੰਦਾ ਜੀ?
ਬੱਚਿਆਂ ਨੂੰ ਮੇਨ ਤਾਂ ਕਿ ਬੱਚੇ ਐਕਟਿਵ ਹੋਣਗੇ, ਬੱਚੇ ਆਪਦੇ ਨਸ਼ੇ ਤੋਂ, ਡਰੱਗਸ ਤੋਂ ਹੋਰ ਵਿਹਲੇ ਬੈਠਦੇ ਵੀ ਸਾਈਡ ਤੇ ਹੋਣਗੇ, ਸਪੋਰਟਸ ਕਰਨਗੇ। ਨਹੀਂ ਤਾਂ ਬੱਚੇ ਦੇਖਣ ਵਿੱਚ ਆਇਆ ਕਿ ਬੱਚੇ ਸ਼ਾਮ ਨੂੰ ਗਰਾਊਂਡ ਤੋਂ ਜਾਂਦੇ, ਬਟ ਫੋਨਾਂ ਤੇ ਲੱਗੇ ਰਹਿੰਦੇ ਆ, ਕੋਈ ਐਕਟੀਵਿਟੀ ਨਹੀਂ ਕਰਦੇ।
ਤੇ ਇਹ ਕਿੰਨਵੀਂ ਐਥਲੀਟ ਮੀਟ ਹੈ ਜੀ?
ਇਹ ਛਿਹੱਤਰਵੀਂ ਐਥਲੈਟਿਕਸ ਮੀਟ ਹੈ।
ਕੀ ਲੱਗਦਾ ਵੀ ਇਸ ਤਰ੍ਹਾਂ ਦੇ ਐਥਲੈਟਿਕ ਮੀਟ ਜਿਹੜੀਆਂ ਕਾਲਜ ਹੁੰਦੀਆਂ ਹੈ ਲੋਕਲ ਲੈਵਲ ਤੇ, ਇਸ ਤੋਂ ਬੱਚੇ ਨੈਸ਼ਨਲ ਲੈਵਲ ਤੱਕ ਜਾ ਸਕਦੇ ਨੇ?
ਗਏ ਬੱਚੇ ਸਾਡੇ ਆਲ ਇੰਡੀਆ ਤੱਕ ਗਏ ਕਿ ਸਾਡੇ ਕੋਲ ਜਿਹੜੀ ਵੱਡੀ ਚੈਂਪੀਅਨ ਆ, ਅ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਚੈਂਪੀਅਨ ਹੈ। ਇਸ ਤੋਂ ਪਹਿਲਾਂ ਅਸੀਂ ਆਲ ਇੰਡੀਆ ਦੀ ਮਾਕਾ ਟਰੋਫੀ ਚੋਂ ਜਾਂ ਖੇਲੋ ਇੰਡੀਆ ਦੇ ਵਿੱਚ ਸਾਡੇ ਗੋਲਡ ਜਾਂ ਸਿਲਵਰ ਮੈਡਲ ਆਈ ਇਸ ਕਾਲਜ ਦੇ ਹੁੰਦੇ ਰਹੇ।
ਕਾਲਜ ਦੇ ਜਿਹੜੇ ਬਾਕੀ ਵਿਦਿਆਰਥੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਕਾਲਜ ਦੇ ਸਾਰੇ ਵਿਦਿਆਰਥੀਆਂ ਨੂੰ ਆ ਵੀ ਗਰਾਊਂਡ ਵਾਸਤੇ ਲਾਜ਼ਮੀ ਟੱਪਾ ਕੱਢੋ ਕਿ ਉਹ ਇੱਕ ਸਰੀਰ ਹੈ, ਇੱਕ ਬੋਡੀ ਹੈ ਜਿਹੜੀ ਲੌਂਗ ਟਾਈਮ ਤੁਹਾਡੇ ਨਾਲ ਖੜਨੀ, ਕਿਸੇ ਚੀਜ਼ ਨਹੀਂ ਖੜਨਾ। ਇਸ ਕਰਕੇ ਜ਼ਰੂਰੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਕੋਈ ਐਕਟੀਵਿਟੀ ਕਰਿਆ ਕਰੋ, ਮੋਰਨਿੰਗ ਕਰੋ ਜਾਂ ਈਵਨਿੰਗ ਕਰੋ।
ਤੁਹਾਡਾ ਸ਼ੁਭ ਨਾਮ ਜੀ? ਹਰਜੀਤ ਜੀ, ਤੁਸੀਂ ਵੀ ਐਮਆਰ ਗਵਰਨਮੈਂਟ ਕਾਲਜ ਪੁੱਜੇ ਹੋ, ਜਦੋਂ ਕਿ ਤੁਹਾਡਾ ਹੀ ਕਾਲਜ ਹੈ, ਇੱਥੇ ਪੜ੍ਹੇ ਹੋ, ਇੱਥੇ ਪੜ੍ਹਾਇਆ ਹੈ, ਅੱਜ ਫਿਰ ਇੱਥੇ ਪੁੱਜੇ ਹੋ, ਕਿਵੇਂ ਲੱਗ ਰਿਹਾ ਜੀ?
ਡਾਕਟਰ ਸਾਹਿਬ।
ਬਹੁਤ ਖੁਸ਼ੀ ਹੈ ਜੀ। ਅਹ ਮੈਂ ਇੱਥੇ ਸੇਵਾਵਾਂ ਵੀ ਦਿੱਤੀਆਂ ਜੀ, ਹੁਣ ਮੈਂ ਚਾਹੇ ਦੂਸਰੇ ਕਾਲਜ ਚਲਾ ਗਿਆ। ਬੜੀ ਖੁਸ਼ੀ ਹੁੰਦੀ ਹੈ ਆਪਣੇ ਗਰਾਊਂਡ 'ਚ ਆ ਕੇ, ਆਪਣੇ ਬੱਚੇ ਹੈ ਔਰ ਮਾਹੌਲ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ।
ਕੀ ਲੱਗਦਾ ਵੀ ਇਸ ਤਰ੍ਹਾਂ ਖੇਡਾਂ ਨਾਲ ਕਿਸ ਤਰ੍ਹਾਂ ਦਾ ਬੱਚਿਆਂ ਵਿੱਚ ਵਾਧਾ ਹੋਏਗਾ ਜਾਂ ਕਿਸ ਤਰ੍ਹਾਂ ਦਾ ਲੋਕਾਂ ਨੂੰ ਸੇਧ ਮਿਲਦੀ ਹੈ ਜੀ?
ਦੇਖੋ ਜੀ, ਅੱਜ ਬੱਚੇ ਸਾਰੇ ਨਾ ਮੋਬਾਈਲ ਦੀਆਂ ਗੇਮਾਂ 'ਚ ਪੈ ਚੁੱਕੇ ਆ ਨਾ, ਉਹਨਾਂ ਨੂੰ ਗਰਾਊਂਡ, ਫਿਜ਼ੀਕਲ ਵਰਕ ਦੇ ਲਈ ਗਰਾਊਂਡ ਦੇ ਵਿੱਚ ਉਤਾਰਨਾ ਬਹੁਤ ਜ਼ਰੂਰੀ ਹੈ ਔਰ ਕਾਫੀ ਹੱਦ ਤੱਕ ਇੱਕ ਕਾਲਜ ਸਟੇਜ ਹੈ ਜਿਹੜਾ ਬੱਚਿਆਂ ਨੂੰ ਇਹੋ ਜਿਹਾ ਮਾਹੌਲ ਦੇ ਸਕਦਾ ਹੈ ਔਰ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ, ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ ਔਰ ਸਰਕਾਰੀ ਕਾਲਜ ਦਾ ਗਰਾਊਂਡ ਤਾਂ ਬਹੁਤ ਵਧੀਆ, ਬੱਚਿਆਂ ਨੂੰ ਬੜੇ ਮੌਕੇ ਦਿੱਤੇ ਜਾ ਰਹੇ ਇੱਥੇ।
Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।